ਸਮਝ ਰਹੇ ਹੋ ਕਿ ਨਹੀਂ? ਇਸ ਲਈ फकीरों के पास बैठकर सबक इश्क यकीन का पढ़ना होगा। कामयाबी पाने के लिए दुनिया से नहीं खुद से ही लड़ना होगा। ਕਿਉਂਕਿ ਲੜਾਈ ਦੁਨੀਆ ਨਾਲ ਨਹੀਂ ਹੈ, ਲੜਾਈ ਆਂਢੀਆਂ ਗੁਆਂਢੀਆਂ ਨਾਲ ਨਹੀਂ ਹੈ। ਕਾਮਯਾਬੀ ਚਾਹੀਦੀ ਤਾਂ ਲੜਾਈ ਆਪਣੀਆਂ ਬੁਰੀਆਂ ਆਦਤਾਂ ਦੇ ਨਾਲ ਹੈ, ਆਪਣੇ ਅੰਦਰ ਦੀ ਬੁਰਾਈ ਨਾਲ ਹੈ, ਆਪਣੇ ਅੰਦਰ ਦੀਆਂ ਕਮੀਆਂ ਨਾਲ ਹੈ। ਆ ਮੇਰੀਆਂ ਜਿਹੜੀਆਂ ਕਮੀਆਂ ਹੈ, ਮੇਰੀਆਂ ਜਿਹੜੀਆਂ ਬੁਰਾਈਆਂ ਹੈ, ਮੇਰੀਆਂ ਜਿਹੜੀਆਂ ਬੁਰੀਆਂ ਆਦਤਾਂ, ਇਹਨਾਂ ਨਾਲ ਲੜ ਕੇ ਇਹਨਾਂ ਨੂੰ ਹਰਾਊਂਗਾ ਤਾਂ ਫੇਰ ਹੀ ਕਾਮਯਾਬੀ ਦੀ ਮੰਜ਼ਿਲ ਤੱਕ ਮੈਂ ਪਹੁੰਚ ਸਕਦਾ। ਹੁਣ ਕੋਈ ਕਹਿ ਦੇਵੇ ਨਾ, ਓਏ ਸ਼ਰਾਬੀ ਕੀ ਕਰਦਾ, ਤੇਰੀ ਹਿੰਮਤ ਕਿੱਦਾਂ ਹੋ ਗਈ ਮੈਨੂੰ ਸ਼ਰਾਬੀ ਕਹਿਣ ਦੀ? ਭਾਈ ਇੱਥੇ ਉਹਨੂੰ ਨਾ ਕਹਿ, ਬਲਕਿ ਦੇਖ ਜੇ ਉਹਨਾਂ ਸ਼ਰਾਬੀ ਕਿਹਾ ਤਾਂ ਇਹਦਾ ਮਤਲਬ ਸ਼ਰਾਬ ਦੀ ਬੁਰੀ ਆਦਤ ਮੇਰੇ ਅੰਦਰ। ਹੁਣ ਉਹਦੇ ਨਾਲ ਲੜਨ ਦੀ ਬਜਾਏ ਆਪਣੀ ਆਦਤ ਨਾਲ ਲੜਾਂ ਕਿ ਜੇ ਮੈਨੂੰ ਸ਼ਰਾਬੀ ਸੁਣਨ ਤੇ ਗੁੱਸਾ ਆ ਗਿਆ ਤੇ ਇਹਦਾ ਮਤਲਬ ਚੀਜ਼ ਚੰਗੀ ਨਹੀਂ ਹੈ। ਤਾਂ ਫਿਰ ਜੇ ਸੁਣਨ ਤੇ ਗੁੱਸਾ ਆਉਂਦਾ ਤਾਂ ਪੀ ਕੇ ਮੈਨੂੰ ਕੀ ਮਜ਼ਾ ਆ ਰਿਹਾ? ਫਿਰ ਇਹਨੂੰ ਦੂਰ ਕਿਉਂ ਨਾ ਕਰਾਂ ਆਪਣੀ ਜ਼ਿੰਦਗੀ ਤੋਂ? ਕਿਉਂਕਿ ਜਿਹੜੀ ਚੀਜ਼ ਸੁਣ ਨਹੀਂ ਸਕਦੇ ਉਹ ਕਰ ਕਿਉਂ ਕਰ ਕਿਉਂ ਰਹੇ ਆ ਫਿਰ? ਸਮਝਦੇ ਹੋ ਕਿ ਨਹੀਂ? ਹੁਣ ਕੋਈ ਕਹਿ ਦੇਵੇ ਓਏ ਝੂਠਿਆ, ਤੇਰੀ ਹਿੰਮਤ ਕਿੱਦਾਂ ਝੂਠਾ ਕਹਿਣ ਦੀ? ਤਾਂ ਸੱਚ ਦੱਸੋ ਕਿੰਨੀ ਵਾਰ ਦਿਨ 'ਚ ਝੂਠ ਬੋਲਦੇ ਹੋ? ਜੇ ਬੋਲਦੇ ਹੋ ਤਾਂ ਸੁਣਨ ਦੀ ਹਿੰਮਤ ਵੀ ਰੱਖੋ। ਤਾਂ ਜੇ ਸੁਣ ਕੇ ਇੰਨਾ ਦੁੱਖ ਲੱਗਦਾ ਹੈ ਤਾਂ ਵੇ ਕਸਮ ਖਾਓ, ਜਿਹੜੀ ਚੀਜ਼ ਸੁਣ ਕੇ ਇੰਨਾ ਦੁੱਖ ਲੱਗਦਾ ਉਹਨੂੰ ਆਪਣੀ ਜ਼ਿੰਦਗੀ ਚੋਂ ਹੀ ਦੂਰ ਕੱਢ ਦੇਣਾ। ਇਹਨੂੰ ਕਹਿੰਦੇ ਆਪਣੇ ਆਪ ਨਾਲ ਫਾਈਟ ਕਰਨੀ, ਆਪਣੇ ਆਪ ਨਾਲ ਲੜਨਾ। ਇਸ ਲਈ ਕਾਮਯਾਬ ਉਹੀ ਹੁੰਦਾ ਹੈ ਜਿਹੜਾ ਦੁਨੀਆ ਨਾਲ ਲੜਦਾ ਹੈ। ਉਹ ਤਾਂ ਦੁਨੀਆ ਨਾਲ ਲੜ ਲੜ ਕੇ ਜ਼ਿੰਦਗੀ ਗਵਾ ਦਿੰਦਾ ਹੈ, ਕਿਉਂਕਿ ਚੜਾਈ ਲੜਾਈ ਝਗੜਾ ਹੋ ਗਿਆ ਗੁਆਂਢੀਆਂ ਨਾਲ ਕਿਸੇ ਨਾਲ, ਤਾਂ ਫਿਰ ਟਾਈਮ ਕਿੱਥੇ ਜਾਣਾ ਹੈ? ਕੋਰਟ ਕਚਹਿਰੀਆਂ 'ਚ, ਥਾਣਿਆਂ 'ਚ। ਤਾਂ ਉਹਦੇ ਨਾਲ ਫਿਰ ਕਾਮਯਾਬੀ ਮਿਲੇਗੀ? ਉਹਦੇ ਨਾਲ ਜਿਹੜੇ ਚਾਰ ਪੈਸੇ ਬਚੇ ਆ ਨਾ, ਉਹ ਵੀ ਲੱਗ ਜਾਣਗੇ, ਉਹ ਵੀ ਚਲੇ ਜਾਣਗੇ ਕੋਰਟ ਕਚਹਿਰੀਆਂ ਦੇ ਵਿੱਚ, ਹਸਪਤਾਲਾਂ 'ਚ ਨਿਕਲ ਜਾਣਗੇ। ਤਾਂ ਜੇ ਅਸੀਂ ਸੋਚੀਏ ਇਹ ਮੇਰੇ 'ਚ ਕਮੀ ਹੈ, ਇਹਨੂੰ ਮੈਂ ਦੂਰ ਕਰਨਾ, ਆਪਣੀ ਕਮੀ ਨੂੰ, ਆਪਣੀ ਕਮੀ ਨੂੰ ਦੂਰ ਕਰਾਂਗੇ ਤਾਂ ਪੈਸਾ ਵੀ ਕੋਈ ਨਹੀਂ ਲੱਗੇਗਾ। ਉਲਟਾ ਕੀ ਹੋਏਗਾ? ਸਾਡੀਆਂ ਕਮੀਆਂ ਦੂਰ ਹੋਣਗੀਆਂ ਤੇ ਅਸੀਂ ਹੋਰ ਬਿਹਤਰ ਹੋਰ ਬਿਹਤਰ ਬਣਦੇ ਬਣਦੇ ਜੀਵਨ 'ਚ ਕਾਮਯਾਬੀ ਦੀ ਬੁਲੰਦੀ ਤੇ ਪਹੁੰਚ ਜਾਵਾਂਗੇ। ਇਸ ਲਈ ਕਾਮਯਾਬ ਹੋਣੇ ਕੇ ਲਈ ਦੁਨੀਆ ਸੇ ਨਹੀਂ, ਖੁਦ ਸੇ ਹੀ। ਆਪਣੇ ਆਪ ਨਾਲ ਲੜਾਈ ਕਰੋ। ਕਾਹਦੀ ਲੜਾਈ? ਅੱਜ ਦੇਖੋ ਮੇਰੇ ਅੰਦਰ ਕਿਹੜੀਆਂ ਕਿਹੜੀਆਂ ਕਮੀਆਂ ਹੈ, ਕਿਹੜੀਆਂ ਕਿਹੜੀਆਂ ਮੈਨੂੰ ਬੁਰੀਆਂ ਆਦਤਾਂ ਹੈ, ਬੁਰਾ ਖਾਣ ਦੀ ਆਦਤ, ਬੁਰਾ ਪੀਣ ਦੀ ਆਦਤ, ਕਿਹੜੀ ਕਿਹੜੀ ਬੁਰਾਈ ਹੈ ਮੇਰੇ ਅੰਦਰ, ਔਰ ਉਹਦੇ ਨਾਲ ਲੜਾਈ ਕਰੋ ਕਿ ਇਸ ਬੁਰਾਈ ਦਾ ਅੰਤ ਮੈਂ, ਕਿਉਂਕਿ ਇਹਨੂੰ ਮਿਟਾਊਂਗਾ ਤਾਂ ਫੇਰ ਹੀ ਕਾਮਯਾਬੀ ਪਾਊਂਗਾ। ਸਮਝਦੇ ਹੋ ਕਿ ਨਹੀਂ? ਅੱਗੋਂ ਕਰੂੰਗੇ ਕਿ ਨਹੀਂ? ਆਵਾਜ਼ ਥੋੜੀ ਆਈ ਹੈ। ਸੋ ਆਪਣੇ ਆਪ ਨਾਲ ਲੜਾਈ ਕਰਨੀ, ਆਪਣੀਆਂ ਬੁਰਾਈਆਂ ਨਾਲ ਜੰਗ ਕਰਨੀ ਹੈ ਅਸੀਂ। ਤਾਈ ਤਾਂ ਹੀ ਕਹਿੰਦੇ, ਬੁੱਲੇ ਸ਼ਾਹ ਕਹਿੰਦੇ, ਓਏ ਭੱਜ ਭੱਜ ਵੜਦਾ ਮੰਦਰ ਮਸੀਤੀ, ਕਦੀ ਮਨ ਆਪਣੇ ਵਿੱਚ ਵੜਿਆ ਹੀ ਨਹੀਂ, ਐਵੇਂ ਰੋਜ਼ ਜਹਾਨ ਨਾਲ ਲੜਦਾ, ਜਿਹੜਾ ਘਰ ਬੈਠਾ ਉਹਨਾਂ ਲੜਿਆ ਹੀ ਨਹੀਂ, ਕਹਿੰਦੇ ਉਹਨੂੰ ਫੜਿਆ ਹੀ ਨਹੀਂ। ਯਾਨੀ ਇਹ ਇਸ਼ਾਰੇ ਹੈ ਕਿ ਦੁਨੀਆ ਨਾਲ ਲੜਦਾ ਉਹਦੇ ਨਾਲ ਲੜ, ਦੁਨੀਆ ਨੂੰ ਫੜਦਾ ਆ ਉਹ ਆਪਣੇ ਅੰਦਰ ਬੈਠੀ ਤਾਕਤ ਨੂੰ ਫੜ। ਇਸ ਲਈ ਮੌਲਾਨਾ ਰੂਮੀ ਇੱਕ ਗੱਲ ਬੜੀ ਪਿਆਰੀ ਕਹਿੰਦੇ ਸੀ ਔਰ ਬੜੀ ਗਹਿਰਾਈ ਹੈ ਇਹਦੇ ਅੰਦਰ। ਕਹਿੰਦੇ खुद की खुदाई से खुद की खुदाई से खुदा निकलता है, खुद की खुदाई से खुदा निकलता है। ਇਸ ਲਈ इसलिए खुद को खोद, अपने अंदर खोज। ਸਮਝ ਆਈ ਕਿ ਨਹੀਂ? ਕਿਉਂਕਿ ਇਹ ਰਾਜ ਦੀ ਗੱਲ ਹੈ, ਪਰ ਖੋਲੀਏ ਥੋੜਾ ਜਿਹਾ ਇਹਨੂੰ। ਇਦਾਂ ਸਮਝ ਲਓ ਕਿ ਇੱਕ ਜਗ੍ਹਾ ਖਜ਼ਾਨਾ ਹੈ, ਹੁਣ ਉਹ ਖਜ਼ਾਨੇ ਨੂੰ ਕੱਢਣਾ ਹੈ ਤਾਂ ਕੀ ਕਰਨਾ ਪਏਗਾ? ਉੱਥੇ ਖੁਦਾਈ ਖੁਦਾਈ ਕਰ, ਖੋਦਣ ਦਾ ਮਤਲਬ ਹੈ ਇਹਨੂੰ ਪੱਟਣਾ ਪਏਗਾ ਜ਼ਮੀਨ ਨੂੰ। ਜ਼ਮੀਨ ਨੂੰ ਖੋਦਾਂਗੇ ਤਾਂ ਫੇਰ ਹੀ ਛੁਪਿਆ ਖਜ਼ਾਨਾ। ਉਹ ਕਹਿੰਦੇ ਇਸੇ ਤਰ੍ਹਾਂ ਖੁਦਾ ਚਾਹੀਦਾ ਮੰਦਰ ਚੋਂ ਨਹੀਂ ਮਿਲਣਾ, ਖੁਦਾ ਚਾਹੀਦਾ ਮਸਜਿਦ ਚੋਂ ਨਹੀਂ ਮਿਲਣਾ, खुद की खुदाई से खुदा निकलता है। ਆਪਣੇ ਆਪ ਨੂੰ ਖੋਦ। ਆਪਣੇ ਆਪ ਨੂੰ ਖੋਦਣ ਦਾ ਮਤਲਬ ਹੈ ਆਪਣੇ ਅੰਦਰ ਜਿਹੜੀਆਂ ਕਮੀਆਂ ਨਾ, ਇਹਨੂੰ ਪੱਟ, ਖੁਦਾਈ ਕਰ ਆਪਣੇ ਆਪ ਦੀ, ਹੋਰ ਅੰਦਰ ਜਾ, ਹੋਰ ਅੰਦਰ ਜਾ। ਜਿੱਦਾਂ ਜ਼ਮੀਨ ਦੇ ਅੰਦਰ ਖਜ਼ਾਨੇ ਛੁਪੇ ਹੋਏ ਐ, ਇਸੇ ਤਰ੍ਹਾਂ ਤੇਰੇ ਅੰਦਰ ਉਹ ਖੁਦਾ ਛੁਪਿਆ ਹੋਇਆ, ਪਰ ਬਾਹਰ ਲੱਭਣ ਨਾਲ ਨਹੀਂ ਮਿਲਣਾ। ਜਦੋਂ ਅਸੀਂ ਆਪਣੇ ਆਪ ਦੀ ਖੁਦਾਈ ਕਰਦੇ, ਆਪਣੀ ਕਮੀਆਂ ਨੂੰ ਦੂਰ ਕਰਦੇ ਹਾਂ, ਜਿੱਦਾਂ ਇੱਕ ਪੱਥਰ ਅੰਦਰ ਕਮੀਆਂ ਹੁੰਦੀਆਂ, ਉਹ ਝੜਦੀਆਂ ਜਾਂਦੀਆਂ, ਝੜਦੀਆਂ ਜਾਂਦੀਆਂ, ਤਾਂ ਫਿਰ ਮੂਰਤ ਪ੍ਰਗਟ ਹੋ ਜਾਂਦੀ ਹੈ। ਉਹ ਕਹਿੰਦੇ ਆਪਣੀਆਂ ਕਮੀਆਂ ਨੂੰ ਆਪਣੇ ਅੰਦਰ ਖੋਦ, ਆਪਣੇ ਅੰਦਰ ਖੋਜ, ਉੱਥੋਂ ਖੁਦਾ ਮਿਲਣਾ ਹੈ। ਕਿਉਂਕਿ ਰੱਬ ਤੇਰੇ ਜਿੱਦਾਂ ਪੱਥਰ ਦੇ ਅੰਦਰ ਹੀ ਮੂਰਤੀ ਛੁਪੀ ਹੋਈ ਹੈ, ਜ਼ਮੀਨ ਦੇ ਅੰਦਰ ਖਜ਼ਾਨੇ ਛੁਪੇ ਹੋਏ ਹੈ। ਖੁਦਾਈ ਕਰਕੇ ਪੱਥਰ ਤੇ ਸੱਟ ਮਾਰ ਕੇ ਮੂਰਤ ਨਿਕਲਦੀ ਹੈ, ਜ਼ਮੀਨ ਚੋਂ ਖੁਦਾਈ ਕਰਕੇ ਖਜ਼ਾਨੇ ਨਿਕਲਦੇ ਹੈ। ਇਸੇ ਤਰ੍ਹਾਂ ਆਪਣੇ ਅੰਦਰ ਖੋਜ, ਆਪਣੇ ਉੱਤੇ ਸੱਟਾਂ ਮਾਰ ਔਰ ਆਪਣੇ ਆਪ ਦੀ ਖੁਦਾਈ ਕਰ, ਫਿਰ ਅੰਦਰੋਂ ਖੁਦਾ ਨਿਕਲੇਗਾ। ਪਰ ਹੁਣ ਇੱਕ ਗੱਲ ਯਾਦ ਰੱਖਣਾ, ਜਦੋਂ ਗੱਲ ਦੂਜੇ ਦੇ ਸੱਟ ਮਾਰਨ ਦੀ ਆਂਦੀ ਹੈ, ਹੁਣ ਫਿਰ ਜ਼ਰਾ ਗੌਰ ਕਰਨਾ, ਜੇ ਦੂਜੇ ਨੂੰ ਕਿਸੇ ਨੂੰ ਰਾਤ ਨੂੰ ਬਾਰਾਂ ਵਜੇ ਉਠਾਉਣਾ ਹੋਵੇ ਨਾ, ਤੁਹਾਡਾ ਕੋਈ ਕੰਮ ਹੋਵੇ, ਪਾਣੀ ਸੁੱਟ ਕੇ ਵੀ ਉਠਾਊਂਗਾ ਹੈ। ਉੱਠ ਕੇ ਸਿਮਰਨ ਕਰਨਾ ਹੈ, ਧਿਆਨ ਕਰਨਾ ਹੈ, ਐਕਸਰਸਾਈਜ਼ ਕਰਨੀ ਹੈ, ਕੁਝ ਅੱਛਾ ਕਰਨਾ ਹੈ, ਇਹਦੇ ਨਾਲ ਮੈਨੂੰ ਲਾਭ ਹੋਣਾ ਹੈ, ਤਾਂ ਠੀਕ ਹੈ, ਦਰਦ ਜ਼ਰੂਰ ਹੋਏਗਾ, ਪਰ ਇਹ ਦਰਦ ਬਰਦਾਸ਼ਤ ਕਰਨਾ ਪੈਣਾ ਹੈ, ਉੱਠਣਾ। ਇਸ ਲਈ ਇਹਨੂੰ ਕਹਿੰਦੇ ਆਪਣੀ ਖੁਦਾਈ ਕਰਨੀ, ਆਪਣੇ ਤੇ ਚੋਟ ਕਰਨੀ, ਆਪਣੀਆਂ ਕਮੀਆਂ ਨੂੰ ਦੂਰ ਕਰਨਾ। ਇਸ ਲਈ ਇਹ ਗੱਲ ਹਮੇਸ਼ਾ ਯਾਦ ਰੱਖਣਾ ਕਿ ਤੁਹਾਡੀ ਮੰਜ਼ਿਲ ਬਹੁਤ ਅੱਗੇ ਹੈ, ਤੁਹਾਡੀ ਮੰਜ਼ਿਲ ਬਹੁਤ। ਇਸ ਲਈ कभी हार मानकर मत बैठना, अभी बहुत आगे जाना है तुम्हें। कभी हार मानकर मत बैठना, अभी तो बहुत आगे जाना है तुम्हें। जो कहते हैं तुमसे नहीं होगा, उन्हें कर कर दिखाना है तुम्हें। ਦੁਨੀਆ ਤੇ ਕਈ ਕਹਿੰਦੇ ਤੇਤੋਂ ਨਹੀਂ ਹੋਣਾ, ਤੂੰ ਨਹੀਂ ਕਰ ਸਕਦਾ। ਅਸੀਂ ਕਵਾਂਗੇ ਹਾਰ ਮੰਨ ਕੇ ਨਾ ਕਦੀ ਬੈਠੇ ਹੋ, ਕਿਉਂਕਿ ਹਾਲੇ ਬਹੁਤ ਅੱਗੇ ਆ। ਜਿੱਥੇ ਬੈਠੇ ਹੋ ਨਾ, ਜੇ ਸਾਡੀਆਂ ਨਜ਼ਰਾਂ ਨਾਲ ਦੇਖੋ ਤਾਂ ਬਹੁਤ ਬੜੀ ਮੰਜ਼ਿਲ ਹੈ ਤੁਹਾਡੀ, ਬਹੁਤ ਅੱਗੇ ਮੰਜ਼ਿਲ ਹੈ ਤੁਹਾਡੀ। ਪਰ ਪਹੁੰਚੇਗਾ ਉਹੀ ਜਿਹੜਾ ਮਿਹਨਤ ਕਰਨ ਨੂੰ, ਜਿਹੜਾ ਕੋਸ਼ਿਸ਼ ਕਰਨ ਨੂੰ, ਜਿਹੜਾ ਕਦਮ ਵਧਾਉਣ ਨੂੰ।
ਇਸ ਲਈ ਇੱਥੇ ਇੱਕ ਗੱਲ ਹੋਰ ਕਵਾਂਗੇ ਕਿ ਬੰਦ ਰਾਸਤੇ ਖੁੱਲ ਜਾਏਂਗੇ। ਸਮਝਦੇ ਹੋ ਕਿ ਨਹੀਂ? ਅਗਰ ਰਸਤੇ ਬੰਦ ਹੈ ਨਾ, ਕਿਉਂਕਿ ਕਈ ਵਾਰ ਬੰਦਾ ਕਹਿੰਦਾ ਰਸਤੇ ਬੜੇ ਬੰਦ ਹੈ, ਕੋਈ ਰਸਤਾ ਮਿਲਦਾ ਹੀ ਨਹੀਂ ਹੈ, ਚਾਰੋਂ ਪਾਸੇ ਦੀਵਾਰਾਂ ਹੀ ਦੀਵਾਰਾਂ ਹੈ, ਕੋਈ ਮਾਰਗ ਹੀ ਨਜ਼ਰ ਨਹੀਂ ਆਉਂਦਾ। ਜ਼ਰਾ ਗੌਰ ਕਰਨਾ, ਇਹ ਗੱਲ ਨੂੰ ਆਪਣੇ ਦਿਲ ਤੇ ਲਿਖ ਲੈਣਾ ਕਿ ਬੰਦ ਰਾਸਤੇ ਵੀ ਖੁੱਲ ਜਾਏਂਗੇ, ਤੁਮ ਤੁਮ ਮੁਸੀਬਤੋਂ ਸੇ ਟਕਰਾ ਤੋ ਸਹੀ। ਕਿ ਜਿਹੜੀ ਮੁਸੀਬਤ ਹੈ ਟਕਰਾਉਣ ਦੀ ਹਿੰਮਤ ਰੱਖ, ਤੇ ਦੀਵਾਰ ਹੈ ਟਕਰਾਉਣ ਦੀ ਹਿੰਮਤ ਰੱਖ। ਬੰਦ ਰਾਸਤੇ ਵੀ ਖੁੱਲ ਜਾਏਂਗੇ, ਮੁਸੀਬਤ ਸੇ ਟਕਰਾ ਤੋ ਸਹੀ, ਉਹ ਹਰ ਮੰਜ਼ਿਲ ਤੁਝੇ ਮਿਲ ਜਾਏਗੀ, ਤੂੰ ਜਿੱਦ ਪਰ ਆ ਤੋ ਸਹੀ। ਇੱਕ ਵਾਰ ਜਿੱਦ ਤਾਂ ਕਰੋ, ਪਾਣੀ ਹੈ ਮੰਜ਼ਿਲ। ਤੇ ਹੋਵੇ ਕਿੱਦਾਂ ਦੀ ਮੁਸੀਬਤ? ਕਿਉਂਕਿ ਜਿਹੜੇ ਜਿੱਦੀ ਹੁੰਦੇ ਨਾ, ਉਹ ਹਾਰ ਮੰਨ ਕੇ ਨਹੀਂ ਬਹਿੰਦੇ। ਸਮਝਦੇ ਹੋ ਕਿ ਨਹੀਂ? ਹੁਣ ਅਸੀਂ ਨਾ ਬਚਪਨ 'ਚ ਇੱਕ ਵਾਰ ਜਿੱਦ ਕਰ ਲਈ ਆ ਚੀਜ਼ ਚਾਹੀਦੀ ਹੈ, ਤਾਂ ਫਿਰ ਚਾਹੇ ਦੋ ਦਿਨ ਭੁੱਖੇ ਰਹਿਣਾ ਪਵੇ, ਚਾਹੀਦੀ ਹੈ। ਪਰ ਫਿਰ ਪਤਾ ਲੱਗਾ ਜਿੱਦ ਵੀ ਅੱਗੇ ਜਾ ਕੇ ਬੜੀ ਕੰਮ ਆਈ। ਕਦੋਂ ਕੰਮ ਆਈ? ਜਦੋਂ ਬੀਬੀ ਹਜ਼ੂਰ ਨੇ ਇੱਕੀ ਦਿਨਾਂ ਵਾਸਤੇ ਸਾਨੂੰ ਕਮਰੇ 'ਚ ਬੰਦ ਕਰਤਾ, ਬਾਹਰ ਨਹੀਂ ਨਿਕਲਣਾ, ਬਾਹਰ ਨਹੀਂ ਨਿਕਲਣਾ, ਕਿਸੇ ਨੂੰ ਮਿਲਣਾ ਨਹੀਂ ਇੱਕੀ ਦਿਨ ਵਾਸਤੇ ਇਕੱਲਿਆਂ ਨੂੰ। ਛੋਟੀ ਉਮਰ ਸੀ ਚੌਦਾਂ ਪੰਦਰਾਂ ਸਾਲ ਦੀ ਸਾਡੀ, ਕਮਰੇ 'ਚ ਬੰਦ ਕਰ ਦਿੱਤਾ ਹੁਜਰੇ 'ਚ। ਜਿਹੜੇ ਦਰਬਾਰ ਤੇ ਗਏ ਆ ਪਤਾ ਉਹਨਾਂ ਨੂੰ ਹੁਜਰਾ ਹੈ। ਹੁਣ ਤਾਂ ਚਲੋ ਬਹੁਤ ਕੁਝ ਬਣ ਗਿਆ, ਉਸ ਵੇਲੇ ਉਹ ਹੁਜਰਾ ਹੁੰਦਾ ਸੀ ਸਾਹਮਣੇ ਮਾਲਕਾਂ ਦੀ ਕੁੱਲੀ। ਹੁਜਰੇ 'ਚ ਬੰਦ ਕਰਤਾ ਇੱਕੀ ਦਿਨ। ਰੋਟੀ ਵੀ ਦਰਵਾਜ਼ੇ ਤੇ ਰੱਖ ਜਾਣੀ, ਮੈਂ ਦਰਵਾਜ਼ਾ ਖੜਕਾਣਾ ਆ, ਜਿਸਲੇ ਖੜਕਣ ਤੋਂ ਪੰਜ ਮਿੰਟ ਬਾਅਦ ਚੱਕਣੀ, ਯਾਨੀ ਬੱਚੇ ਨੇ ਮਾਂ ਨੂੰ ਵੀ ਨਹੀਂ ਮਿਲਣਾ। ਉਸ ਲਈ ਲੱਗਦਾ ਸੀ ਬੜਾ ਜ਼ੁਲਮ ਹੋ ਰਿਹਾ ਸਾਡੇ ਤੇ, ਕਿਉਂਕਿ ਕੱਲਿਆਂ ਨੂੰ ਛੱਡਤਾ, ਨਾ ਕੋਈ ਨਾਲ ਬੋਲ ਸਕਦੇ ਆ, ਨਾ ਕਿਸੇ ਨਾਲ ਮਿਲ ਸਕਦੇ ਆ, ਨਾ ਕਿਸੇ ਨੂੰ ਦੇਖ ਸਕਦੇ ਆ। ਤਾਂ ਉਸ ਵੇਲੇ ਫਿਰ ਫਿਰ ਜਦੋਂ ਬੀਬੀ ਹਜ਼ੂਰ ਨੇ ਰੋਟੀ ਰੱਖ ਕੇ ਚਲੇ ਅੰਦਰ ਜਾ ਕੇ ਖਾਣੀ, ਤਾਂ ਫਿਰ ਇੱਕ ਵਾਰ ਆਇਆ ਕਿ ਇੱਕੀ ਦਿਨ ਬੈਠੇ ਆ, ਤਾਂ ਹੁਣ ਜੇ ਉਹ ਚੀਜ਼ ਚਾਹੀਦੀ ਹੈ ਉਹਨੂੰ ਜਿੱਦ ਕੀਤੀ, ਆਹ ਚੀਜ਼ ਚਾਹੀਦੀ ਉਹਨੂੰ ਜਿੱਦ ਕੀਤੀ, ਤਾਂ ਹੁਣ ਇੱਕੀ ਦਿਨ ਕੀ, ਇੱਕੀ ਦਿਨ ਤਾਂ ਬੀਬੀ ਹਜ਼ੂਰ ਨੇ ਕਿਹਾ ਬੈਠਣ ਨੂੰ, ਸਾਡੇ ਮਾਤਾ ਜੀ ਨੇ, ਪਰ ਹੁਣ ਸਾਨੂੰ ਵੀ ਜਿੱਦ ਹੈ, ਜਦ ਤੱਕ ਉਹ ਮੰਜ਼ਿਲ ਨਹੀਂ ਮਿਲਦੀ ਉਦੋਂ ਤੱਕ ਬਾਹਰ ਨਹੀਂ ਨਿਕਲਣਾ, ਚਾਹੇ ਇੱਕੀ ਸਾਲ ਲੱਗ ਜਾਣ। ਫਿਰ ਹੁਣ ਪਤਾ ਲੱਗਾ ਉਹ ਜਿਹੜੀ ਉਹ ਜਿੱਦ ਦੀ ਆਦਤ ਸੀ ਉਹ ਇੱਥੇ ਕੰਮ ਆਈ। ਜਿੱਦਾਂ ਮਹਾਤਮਾ ਗਾਂਧੀ ਕਹਿੰਦੇ ਨਾ, ਮਹਾਤਮਾ ਗਾਂਧੀ ਸਟੋਰੀ ਜਿਹਨੇ ਪੜ੍ਹੀ ਹੋਵੇ ਤਾਂ ਉਹਨਾਂ ਨੂੰ ਪਤਾ ਕਿ ਮਹਾਤਮਾ ਗਾਂਧੀ ਨੇ ਪੈਦਲ ਯਾਤਰਾ ਕੀਤੀ ਪੂਰੇ ਇੰਡੀਆ ਦੀ, ਕਿੰਨਾ ਪੈਦਲ ਚਲੇ ਉਹ। ਪਰ ਇਹ ਹੁਨਰ ਕਿੱਥੋਂ ਆਇਆ? ਮਹਾਤਮਾ ਗਾਂਧੀ ਆਪਣੇ ਨਾ ਇੱਕ ਇੰਟਰਵਿਊ 'ਚ ਦੱਸਦੇ ਐ ਕਿ ਜਦੋਂ ਮੈਂ ਇੰਗਲੈਂਡ ਲੰਡਨ ਕਾਲਜ ਵਿੱਚ ਪੜ੍ਹਨ ਵਾਸਤੇ ਗਿਆ ਸੀ, ਤਾਂ ਜਾਂਦੇ ਹੋਏ ਮੇਰੀ ਮਾਂ ਨੇ ਵਚਨ ਲਿਆ ਕਿ ਬੇਟਾ ਉੱਥੇ ਜਾ ਕੇ ਪੜ੍ਹਨਾ, ਪਰ ਇੱਕ ਵਚਨ ਕਰ, ਕਿਉਂਕਿ ਸੁਣਿਆ ਹੈ ਕਿ ਉੱਧਰ ਮੀਟ ਲੋਕੀ ਬਹੁਤ ਖਾਂਦੇ ਆ, ਮਾਸਾਹਾਰੀ ਹੈ, ਪਰ ਬੇਟਾ ਮੇਰੇ ਨਾਲ ਵਚਨ ਕਰਕੇ ਉੱਧਰ ਜਾ ਕੇ ਕਿਤੇ ਮੀਟ ਨਾ ਖਾਵੀਂ, ਮਾਸਾਹਾਰੀ ਨਾ ਕਰੀ, ਉੱਥੇ ਵੀ ਸ਼ਾਕਾਹਾਰੀ ਰਹੀਂ।
ਤਾਂ ਗਾਂਧੀ ਕਹਿੰਦੇ ਮੈਨੂੰ ਮਾਂ ਨਾਲ ਬਚਨ ਕਰਨਾ ਪਿਆ। ਹੁਣ ਜਿੱਥੇ ਮੇਰਾ ਕਾਲਜ ਸੀ ਔਰ ਜਿੱਥੇ ਮੈਨੂੰ ਰੂਮ ਮਿਲਿਆ ਹੋਸਟਲ ਵਿੱਚ, ਉੱਥੋਂ ਜਿਹੜਾ ਵੈਜੀਟੇਰੀਅਨ ਰੈਸਟੋਰੈਂਟ ਸੀ ਉਹ ਵੀਹ ਕਿਲੋਮੀਟਰ ਤੋਂ ਅੱਗੇ ਸੀ ਔਰ ਪੈਸੇ ਮੇਰੇ ਕੋਲ ਇੰਨੇ ਹੁੰਦੇ ਨਹੀਂ ਸੀ। ਇਸ ਲਈ ਰੋਜ਼ ਮੈਂ ਖਾਣਾ ਖਾਣ ਵਾਸਤੇ ਵੀਹ ਕਿਲੋਮੀਟਰ ਤੁਰ ਕੇ ਜਾਣਾ ਔਰ ਵੀਹ ਕਿਲੋਮੀਟਰ ਤੁਰ ਕੇ ਆਣਾ। ਤਾਂ ਮੈਂ ਸੋਚਦਾ ਸੀ ਮਾਂ ਨੇ ਕਿੱਦਾਂ ਦਾ ਵਾਅਦਾ ਮੇਰੇ ਤੋਂ ਲੈ ਲਿਆ, ਕਿੱਦਾਂ ਦਾ ਵਾਅਦਾ ਲੈ ਲਿਆ ਕਿ ਇੰਨਾ ਸਫ਼ਰ ਕਰਨਾ ਪੈਂਦਾ, ਇੰਨਾ ਤੁਰਨਾ ਪੈਂਦਾ, ਪੈਦਲ ਆਣਾ ਕਦੀ ਜਾਣਾ, ਔਰ ਕਦੀ ਕਹਿੰਦੇ ਦੋ ਦੋ ਵਾਰੀ ਚੱਕਰ ਲਾਣੇ ਪੈਂਦੇ ਸੀ ਦਿਨ 'ਚ। ਹੁਣ ਸਮਝਣਾ ਜ਼ਰਾ, ਕਹਿੰਦੇ ਬਾਅਦ ਚੋਂ ਅੱਜ ਮੈਨੂੰ ਪਤਾ ਲੱਗਾ ਕਿ ਜੇ ਉਸ ਨੌਜਵਾਨੀ ਦੀ ਉਮਰ 'ਚ ਮੈਂ ਇੰਨਾ ਤੁਰਿਆ ਸੀ ਆਪਣੇ ਮਾਂ ਦੇ ਕਹਿਣ ਤੇ, ਤਾਂ ਅੱਜ ਤੁਰਦਿਆਂ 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 ਮੇਰੀਆਂ ਲੱਤਾਂ, ਮੇਰਾ ਸਰੀਰ ਇੰਨਾ ਮਜ਼ਬੂਤ ਹੋ ਗਿਆ ਕਿ ਹੁਣ ਪੂਰਾ ਇੰਡੀਆ ਮੈਂ ਪੈਦਲ ਘੁੰਮ ਸਕਦਾ। ਜਦੋਂ ਵਕਤ ਪਹਿਲਾਂ ਸੱਟਾਂ ਮਾਰਦਾ ਹੈ ਨਾ, ਤਾਂ ਉਦੋਂ ਬੰਦੇ ਨੂੰ ਲੱਗਦਾ ਕੀ ਹੋ ਰਿਹਾ, ਪਰ ਉਹੀ ਸੱਟਾਂ ਬੰਦੇ ਨੂੰ ਇੰਨਾ ਮਜ਼ਬੂਤ ਬਣਾਉਂਦੀ ਕਿ ਅੱਗੇ ਜਾ ਕੇ ਬੰਦਾ ਕਹਿੰਦਾ ਕਿ ਸ਼ੁਕਰ ਹੈ ਉਹ ਸੱਟਾਂ ਵੱਜੀਆਂ ਸੀ, ਤਾਂ ਹੀ ਅੱਜ ਹਰ ਸੱਟ ਝੱਲਣ ਨੂੰ ਮੈਂ ਤਿਆਰ ਹਾਂ। ਇਸ ਲਈ ਜੇ ਅੱਜ ਕੋਈ ਜੀਵਨ 'ਚ ਦੁੱਖ ਵੀ ਆਵੇ ਨਾ, ਤਾਂ ਇਹ ਨਾ ਕਹੋ ਹਾਏ ਦੁੱਖ ਕਿਉਂ ਆਏ, ਇਹ ਵੀ ਸੋਚੋ ਰੱਬ ਮੈਨੂੰ ਮਜ਼ਬੂਤ ਬਣਾਉਣਾ ਚਾਹੁੰਦਾ ਹੈ ਔਰ ਮੈਂ ਡਰਾਂ ਕਿਉਂ, ਇਹਨਾਂ ਸੱਟਾਂ ਤੋਂ ਮੈਂ ਟੁੱਟ ਨਹੀਂ ਸਕਦਾ, ਕਿਉਂਕਿ ਮੈਨੂੰ ਬਚਾਉਣ ਵਾਲਾ ਮੇਰਾ ਮਾਲਿਕ ਮੇਰੇ, ਮੇਰੀ ਰੱਖਿਆ ਕਰਨ ਵਾਲਾ ਮੇਰਾ ਮਾਲਿਕ ਮੇਰੇ, ਮੇਰੇ ਦੁੱਖਾਂ ਨੂੰ ਮਿਟਾਉਣ ਵਾਲਾ ਮੇਰਾ ਮਾਲਿਕ ਮੇਰੇ, ਮੇਰੀ ਝੋਲੀ ਖੁਸ਼ੀਆਂ ਨਾਲ ਭਰਨ ਵਾਲਾ ਮੇਰਾ ਮਾਲਿਕ ਮੇਰੇ, ਮੇਰਾ ਮਾਲਿਕ ਮੇਰੇ, ਮੇਰਾ ਮਾਲਿਕ ਮੇਰੇ। ਇਸ ਲਈ ਯਾਦ ਰੱਖੋ ਹਮੇਸ਼ਾ ਕਿ ਅਗਰ ਰਸਤੇ ਬੰਦ ਵੀ ਹੈ ਨਾ, ਤਾਂ ਫਿਰ ਕਵਾਂਗੇ ਖੁੱਲ ਜਾਏਂਗੇ ਸਭ ਰਸਤੇ, ਤੂੰ ਰੁਕਾਵਟੋਂ ਸੇ ਲੜ ਤੋ ਸਹੀ। ਜੇ ਕੋਈ ਰੁਕਾਵਟ ਹੈ ਲੜਨ ਦੀ ਹਿੰਮਤ ਰੱਖ ਕੇ ਆਵੇ ਮੇਰੇ ਰਸਤੇ 'ਚ ਕੋਈ ਰੁਕਾਵਟ, ਮੈਂ ਲੜਨ ਨੂੰ, ਕਿਉਂਕਿ ਮੈਨੂੰ ਤਾਕਤ ਦੇਣ ਵਾਲਾ ਮੇਰਾ ਮਾਲਿਕ ਮੇਰੇ। ਅਰਜੁਨ ਦੇ ਮੋਹਰੇ ਸਮੱਸਿਆ ਆਈ ਸੀ, ਯੁੱਧ ਆਇਆ ਸੀ, ਸੈਨਾ ਆਈ ਸੀ, ਬੜੀ ਸੈਨਾ ਸੀ, ਪਰ ਅਰਜੁਨ ਨੇ ਹਾਰ ਨਹੀਂ ਮੰਨੀ, ਕਿਉਂਕਿ ਪਤਾ ਮੇਰੇ ਨਾਲ ਸ਼੍ਰੀ ਕ੍ਰਿਸ਼ਨ। ਤਾਂ ਤੁਹਾਨੂੰ ਵੀ ਕਵਾਂਗੇ, ਅਗਰ ਅੱਜ ਤੁਸੀਂ ਹੋ ਗਏ ਨਾ ਸਾਡੇ, ਤਾਂ ਜੀਵਨ 'ਚ ਕੋਈ ਵੀ ਮੁਸੀਬਤ ਆਵੇ, ਕਿਸੇ ਨਾਲ ਵੀ ਜੰਗ ਲੜਨਾ ਪਵੇ, ਤਾਂ ਡਰਿਓ ਨਾ, ਇਹ ਸੋਚ ਲਿਓ ਮਾਲਿਕ ਮੇਰੇ ਮੈਨੂੰ ਕਾਮਯਾਬੀ ਜ਼ਰੂਰ, ਕਿਉਂਕਿ ਮੈਨੂੰ ਕਾਮਯਾਬੀ ਦੇਣ ਵਾਲਾ ਮੇਰਾ ਮਾਲਿਕ ਮੇਰੇ। ਬਸ ਇਹ ਵਿਸ਼ਵਾਸ ਰੱਖ ਕੇ ਕਦਮ ਵਧਾਓ। ਇਸ ਲਈ ਇਸ ਲਈ ਫਿਰ ਕਵਾਂਗੇ, बंद रास्ते भी खुल जाएंगे, तू रुकावटों से टकरा तो सही, जो चाहेगा सब कुछ मिल जाएगा, तू जिद पर आ तो सही। ਇੱਕ ਵਾਰ ਜਿੱਦ ਕਰਕੇ ਦੇਖ, ਕਰਨਾ ਹੈ। ਜੇ ਮੈਂ ਆਪਣੀ ਬੁਰੀ ਆਦਤ ਨੂੰ ਦੂਰ ਕਰਨਾ ਤਾਂ ਜਿੱਦ ਹੈ ਇਹਨੂੰ ਕਰਨਾ ਹੈ। ਮੈਨੂੰ ਨਸ਼ਾ ਕਰਨ ਦੀ ਆਦਤ ਹੈ, ਨਸ਼ਾ ਛੱਡਣਾ ਹੈ ਤਾਂ ਜਿੱਦ ਹੈ ਮੈਨੂੰ ਕਿ ਹੁਣ ਚਾਹੇ ਇੱਕ ਦਿਨ ਲੱਗੇ, ਦੋ ਦਿਨ ਲੱਗੇ, ਛੱਡਣਾ ਹੈ। ਕਾਮਯਾਬੀ ਦੀ ਮੰਜ਼ਿਲ ਤੇ ਪਹੁੰਚਣਾ ਤਾਂ ਜਿੱਦ ਹੈ ਮੈਨੂੰ ਮੰਜ਼ਿਲ ਪਾ ਕੇ ਹੀ ਰੁਕਣਾ ਹੈ, ਡਰਨਾ ਨਹੀਂ ਹੈ। ਹੁਣ ਜਿੱਦ ਕਰਨੀ ਤਾਂ ਅੱਛੀ ਚੀਜ਼ਾਂ ਦੀ ਕਰੋ, ਸਮਝਦੇ ਹੋ ਕਿ ਨਹੀਂ? ਹੁਣ ਟਾਈਮ ਕਾਫੀ ਹੋ ਗਿਆ, ਭੁੱਖ ਵੀ ਲੱਗ ਗਈ ਹੁਣ। ਇਸ ਲਈ ਹੁਣ ਸਤਸੰਗ ਨੂੰ ਸਮਾਪਤੀ ਵੱਲ ਲੈ ਕੇ ਚੱਲੀਏ। ਹੁਣ ਆਖਰਲੇ ਵਚਨਾਂ ਦੇ ਵਿੱਚ ਕਵਾਂਗੇ ਕਿ ਖੁਸ਼ੀਆਂ ਵੀ ਆਣਗੀਆਂ, ਕਾਮਯਾਬੀ ਵੀ ਆਏਗੀ, ਸਫਲਤਾ ਵੀ ਆਏਗੀ, ਪਰ ਹੁਣ ਜੋ ਕਹਿਣਾ ਮੰਨਣਾ ਪਏਗਾ। ਮੰਨੂਗੇ ਕਿ ਨਹੀਂ? ਤਾਂ ਫਿਰ ਮੰਨੋ। ਫਿਰ ਕੀ ਕਹਿਣਾ ਹੈ ਕਿ ਮੁਸ਼ਕਿਲੋਂ ਸੇ ਟਕਰਾਊਂਗਾ ਮੈਂ, मुश्किलों से टकराऊंगा मैं, ना तकलीफों से घबराऊंगा मैं, ना तकलीफों से। ਇੱਕ ਵਾਰੀ ਆਵਾਜ਼ ਘੱਟ ਆ ਰਹੀ ਹੈ ਜ਼ਰਾ, ਨਹੀਂ ਸਾਡੀ ਨਹੀਂ ਤੁਹਾਡੀ। मुश्किलों से टकराऊंगा मैं, ना तकलीफों से घबराऊंगा मैं, मालिक पर विश्वास जगाऊंगा मैं, मालिक पर विश्वास, खुद को मजबूत जो बोला करके दिखाऊंगा मैं। ਹੁਣ ਦਿਖਾਣਾ ਪੈਣਾ, ਦਿਖਾਉਂਗੇ ਕਿ ਨਹੀਂ? ਕਿਉਂਕਿ ਬੋਲਣ ਵਾਲੀ ਗੱਲ ਨਹੀਂ ਬਣਨੀ, ਸਮਝਦੇ ਹੋ ਕਿ ਨਹੀਂ? ਹੁਣ ਇੱਕ ਬੈਟਸਮੈਨ ਹੋਵੇ, ਲੈ ਜਾਂਦੇ ਹੀ ਛੱਕਾ ਮਾਰਨਾ ਛੱਕਾ, ਤੇ ਫਾਸਟ ਬੋਲਰ ਹੋਏ ਮੇਰੇ ਤੋਂ ਨਹੀਂ ਹੋਣਾ, ਬੈਟ ਛੱਡ ਕੇ ਦੌੜ ਜਾਵੇ ਤੇ ਨਾ ਕੀ ਛੱਕੇ ਮਾਰਨੇ ਆ, ਇਹ ਤਾਂ ਆਪ ਹੀ ਛੱਕੇ ਵੱਜੇ ਹੋਏ, ਸਮਝਦੇ ਹੋ ਕਿ ਨਹੀਂ? ਪਰ ਜਿਹੜਾ ਕਹਿੰਦਾ ਕਰਨਾ ਆ ਤਾਂ ਫਿਰ ਇਹ ਨਹੀਂ ਦੇਖਦਾ ਕਿ ਬੋਲਰ ਫਾਸਟ ਹੈ ਜਾਂ ਸਪਿਨਰ ਹੈ, ਅੱਗੇ ਬੋਲ ਤੇਜ਼ ਆ ਰਹੀ ਹੈ ਜਾਂ ਲੈ ਵੀ ਹੁਣ ਫੈਸਲਾ ਕਰ ਲਿਆ ਮਾਰਨਾ ਹੈ ਤਾਂ ਫਿਰ ਛੱਕਾ ਮਾਰਨਾ ਹੀ ਹੈ। ਉਹ ਪੂਰੇ ਵਿਸ਼ਵਾਸ ਨਾਲ ਬੈਟ ਘੁਮਾਉਂਦਾ, ਬਾਲ ਲੱਗਦੀ ਔਰ ਇਹ, ਸਮਝਦੇ ਹੋ ਕਿ ਨਹੀਂ? ਹੁਣ ਤੁਸੀਂ ਕਹਿਣਾ ਆਊਟ ਹੋ ਗਿਆ, ਬੇਸ਼ੱਕ ਆਊਟ ਵੀ ਹੋ ਜਾਵੇ ਪਰ ਕੋਸ਼ਿਸ਼ ਤਾਂ ਕੀਤੀ ਕਿ ਨਹੀਂ? ਸੋ ਹਾਰ ਮੰਨ ਕੇ ਡਰ ਕੇ ਦੌੜਨ ਨਾਲੋਂ ਚੰਗਾ ਕੋਸ਼ਿਸ਼ ਕਰਕੇ ਹਾਰ ਜਾਈਏ। ਕਹਿ ਤਾਂ ਸਕਦੇ ਪੂਰੀ ਕੋਸ਼ਿਸ਼ ਮੈਂ, ਪਰ ਇੱਥੇ ਤਾਂ ਹਾਰਨ ਦਾ ਵੀ ਡਰ ਨਹੀਂ ਹੈ ਕਿਉਂਕਿ ਜਿਤਾਉਣ ਵਾਲਾ ਮੇਰਾ ਮਾਲਿਕ ਮੇਰੇ, ਤਾਂ ਫੇਰ ਹਾਰ ਦਾ ਡਰ ਕੀ? ਅਰਜੁਨ ਦੇ ਮੋਹਰੇ ਉਹਨਾਂ ਦੀ ਸੈਨਾ ਨਾਲੋਂ ਦੁੱਗਣੀ ਸੈਨਾ ਸੀ, ਸਾਰੇ ਡਰੇ ਸੀ ਕੀ ਬਣੇਗਾ, ਪਰ ਅਰਜੁਨ ਵੀ ਪਹਿਲਾਂ ਡਰ ਗਿਆ ਸੀ। ਪਰ ਜਦੋਂ ਦਿਖਾਇਆ ਨਾ ਸ਼੍ਰੀ ਕ੍ਰਿਸ਼ਨ ਦਾ ਵਿਰਾਟ ਰੂਪ, ਤਾਂ ਫੇਰ ਅਰਜੁਨ ਨੂੰ ਵਿਸ਼ਵਾਸ ਹੋਇਆ ਜਿਹਨੂੰ ਮੈਂ ਕ੍ਰਿਸ਼ਨ ਸਮਝਦਾ ਉਹ ਤਾਂ ਭਗਵਾਨ ਹੈ, ਯਾਨੀ ਉਹ ਸਾਰੀ ਸ਼ਕਤੀ ਤਾਂ ਉਹਨਾਂ ਅੰਦਰ ਹੈ। ਇਸੇ ਤਰ੍ਹਾਂ ਹੁਣ ਤੁਸੀਂ ਮੰਨਦੇ ਹੋ ਕਿ ਤੁਹਾਨੂੰ ਵੀ ਦਿਖਾਈਏ ਵਿਰਾਟ ਰੂਪ? ਦੇਖਣ ਵਾਲੇ ਤਾਂ ਦੇਖ ਵੀ ਲੈਂਦੇ ਆ ਨਾ, ਸਮਝਦੇ ਹੋ ਕਿ ਨਹੀਂ? ਕਿਉਂਕਿ ਵਿਰਾਟ ਤਾਂ ਅੰਦਰ ਹੀ ਬੈਠਾ ਹੈ। ਤਾਂ ਹੀ ਤਾਂ ਅਸੀਂ ਕਹੀਦਾ ਹੈ, फकीरी मिजाज हूं मैं, अपना अंदाज सबसे जुदा रखता हूं, लोग ढूंढते हैं मंदिर मस्जिद में, मैं तो अपने दिल में खुदा रखता हूं। ਜਿਹਨੂੰ ਲੋਕ ਮੰਦਰਾਂ ਮਸਜਿਦਾਂ ਤੀਰਥਾਂ ਤੇ ਲੱਭਦੇ ਆ, ਉਹ ਤਾਂ ਇੱਥੇ ਬੈਠਾ ਹੈ, ਸਮਝਦੇ ਹੋ ਕਿ ਨਹੀਂ? ਇਸ ਕਰਕੇ ਡਰਨ ਦੀ ਲੋੜ ਨਹੀਂ ਹੈ। ਇਸ ਲਈ ਆਓ ਫਿਰ ਕਹੀਏ, ਜੋ ਬੋਲਾ ਕਰਕੇ, ਹੁਣ ਕਰਕੇ ਦਿਖਾਉਂਗੇ ਕਿ ਨਹੀਂ? ਤਾਂ ਬੋਲਿਆ ਕੀ ਹੈ, ਇਹਨੂੰ ਦੁਬਾਰਾ ਯਾਦ ਕਰ ਲਓ, ਸਮਝਦੇ ਹੋ ਕਿ ਨਹੀਂ? ਬੋਲਿਆ ਬੋਲਿਆ ਕੀ ਹੈ, ਦੁਬਾਰਾ ਫਿਰ ਬੋਲੀਏ ਇੱਕ ਵਾਰ ਕਿ हर मुश्किल से टकराऊंगा मैं, हर मुश्किल से। ਮੁਸ਼ਕਿਲ ਆਵੇ ਤਾਂ ਹੁਣ ਡਰਨਾ ਨਹੀਂ ਹੈ, ਟਕਰਾਉਣ ਦੀ ਤਾਕਤ ਰੱਖਣੀ ਹੈ। ਟਕਰਾਵਾਂਗੇ, ਮੁਸ਼ਕਿਲ ਨੂੰ ਦੂਰ ਦੌੜਾਵਾਂਗੇ। हर मुश्किल से ना तकलीफों से घबराऊंगा मैं। ਹੁਣ ਘਬਰਾਣਾ ਨਹੀਂ, ਕੋਈ ਤਕਲੀਫ ਆਏਗੀ। मालिक पर विश्वास जगाऊंगा मैं। ਹੁਣ ਆਪਣੇ ਮਾਲਿਕ ਤੇ ਵਿਸ਼ਵਾਸ ਜਗਾਣਾ ਹੈ ਕਿ ਜਾਗ ਕਿ ਮੇਰਾ ਮਾਲਿਕ ਮੇਰੇ, ਜਗਾ ਲਓ ਵਿਸ਼ਵਾਸ ਨੂੰ ਕਿ ਮੈਨੂੰ ਆਪਣੇ ਮਾਲਿਕ ਤੇ ਪੂਰਾ, ਮੈਨੂੰ ਆਪਣੇ ਮਾਲਿਕ ਤੇ ਪੂਰਾ, ਮੈਨੂੰ ਆਪਣੇ ਮਾਲਿਕ ਤੇ ਪੂਰਾ, मालिक पर विश्वास जगाऊंगा मैं, खुद को मजबूत खुद को मजबूत, खुद को मजबूत, जो बोला करके, जो बोला करके, ਜੋ ਬੋਲਾ ਕਰਕੇ। ਸ਼ਾਬਾਸ਼, ਹੁਣ ਦਿਖਾਣਾ ਤਾਂ ਫਿਰ ਦੇਖੋ ਖੁਸ਼ੀਆਂ ਕਿੱਦਾਂ ਦੌੜੀਆਂ ਆਣਗੀਆਂ ਤੁਹਾਡੇ। ਇਸ ਲਈ ਯਕੀਨ ਰੱਖੋ, ਭਰੋਸਾ ਰੱਖੋ, ਆਪਣੇ ਆਪ ਨੂੰ ਇਕੱਲੇ ਨਹੀਂ ਸਮਝਣਾ। ਤੁਹਾਨੂੰ ਖੁਸ਼ੀਆਂ, ਕਾਮਯਾਬੀ, ਸਫਲਤਾ ਦੇਣ ਵਾਲਾ ਉਹ ਮਾਲਿਕ ਤੁਹਾਡੇ। ਇਸ ਲਈ ਆਓ ਹੁਣ ਆਖਰਲੇ ਵਚਨਾਂ 'ਚ ਫੇਰ ਕਹਿ ਦਈਏ ਕਿ ਮੈਨੂੰ ਆਪਣੇ ਮਾਲਿਕ ਤੇ ਪੂਰਾ, ਮੈਨੂੰ ਆਪਣੇ ਮਾਲਿਕ ਤੇ ਪੂਰਾ, ਮੈਨੂੰ ਆਪਣੇ ਮਾਲਿਕ ਤੇ ਪੂਰਾ, ਮੇਰੀਆਂ ਝੋਲੀਆਂ ਖੁਸ਼ੀਆਂ ਨਾਲ, ਮੇਰੀਆਂ ਝੋਲੀਆਂ ਖੁਸ਼ੀਆਂ ਨਾਲ, ਮੇਰੀਆਂ ਝੋਲੀਆਂ ਖੁਸ਼ੀਆਂ ਨਾਲ। ਖੁਸ਼ੀ ਆ ਗਈ, ਆ ਗਈ, ਆ ਗਈ, ਆ ਗਈ, ਆਨੰਦ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਮਜ਼ਾ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਮੇਰੇ ਸਾਰੇ ਦੁੱਖ ਦੂਰ ਹੋ ਗਏ, ਹੋ ਗਏ, ਹੋ ਗਏ, ਹੋ ਗਏ। ਰਹਿਮਤ ਆ ਗਈ, ਰਹਿਮਤ ਆ ਗਈ, ਆ ਗਈ, ਆ ਗਈ, ਆ ਗਈ। ਮੇਰਾ ਜੋਸ਼ ਵੱਧ ਗਿਆ, ਵੱਧ ਗਿਆ, ਵੱਧ ਗਿਆ, ਵੱਧ ਗਿਆ। ਮੇਰੀ ਹਿੰਮਤ ਵੱਧ ਗਈ, ਵੱਧ ਗਈ, ਵੱਧ ਗਈ, ਵੱਧ ਗਈ। ਵਧੀਆ ਕਿ ਨਹੀਂ? ਬਸ ਹੁਣ ਕਰਕੇ ਦਿਖਾਣਾ ਹੈ। ਜੋਸ਼ ਤੁਹਾਡੇ ਅੰਦਰ ਹੈ, ਆਨੰਦ ਤੁਹਾਡੇ ਅੰਦਰ ਹੈ, ਤਾਕਤ ਦੇਣ ਵਾਲਾ ਮਾਲਿਕ ਤੁਹਾਡੇ। ਔਰ ਦਿਲੋਂ ਕਵਾਂਗੇ ਅਸੀਂ ਤੁਹਾਨੂੰ ਬਹੁਤ ਪਿਆਰ ਕਰਦੇ, ਤੁਹਾਨੂੰ ਹਾਰਦੇ ਹੋਏ ਨਹੀਂ ਦੇਖ ਸਕਦੇ, ਤੁਹਾਨੂੰ ਦੁੱਖਾਂ 'ਚ ਨਹੀਂ ਦੇਖ ਸਕਦੇ। ਬਸ ਇੱਕ ਵਾਰ ਹੱਥ ਫੜ ਕੇ ਚਲੋ, ਇੰਨਾ ਮਜ਼ਬੂਤ ਬਣਾ ਦੇਵਾਂਗੇ ਕਿ ਮੁਸ਼ਕਿਲਾਂ ਨੂੰ ਤਾਂ ਫੁੱਟਬਾਲ ਦੀ ਤਰ੍ਹਾਂ ਠੋਕਰਾਂ ਮਾਰਦੇ ਫਿਰੋਗੇ। ਹੈ ਸਮਝਦੇ ਹੋ ਕਿ ਨਹੀਂ? ਮੁਸ਼ਕਿਲ ਆਏਗੀ, ਸਮਝਦੇ ਹੋ ਕਿ ਨਹੀਂ? ਹੁਣ ਇੱਥੇ ਮਾਰ ਨਹੀਂ ਸਕਦੇ ਕਿ। ਇਸ ਕਰਕੇ ਦੁੱਖਾਂ ਤੋਂ ਡਰਨਾ ਨਹੀਂ ਹੈ, ਦੁੱਖਾਂ ਨੂੰ ਡਰਾਣਾ ਹੈ। ਮੁਸ਼ਕਿਲਾਂ ਤੇ ਉਹ ਹਾਰਨਾ ਨਹੀਂ ਹੈ, ਮੁਸ਼ਕਿਲਾਂ ਨੂੰ ਹਰਾਣਾ ਹੈ। ਔਰ ਦੁਨੀਆ ਨੂੰ ਜਿੱਤ ਕੇ, ਦੁਨੀਆ ਨੂੰ ਜਿੱਤ ਕੇ, ਯਾਨੀ ਲੋਕ ਜਿਹੜੇ ਕਹਿੰਦੇ ਨਾ ਤੇਤੋਂ ਨਹੀਂ ਹੋਣਾ, ਅਸੀਂ ਫਿਰ ਕਹਾਂਗੇ ਜਿਹੜੀ ਗੱਲ ਕਹੀ ਸੀ ਕਿ ਹਾਰ ਕਰ ਮਤ ਬੈਠਣਾ, ਅਭੀ ਬਹੁਤ ਆਗੇ ਜਾਣਾ ਹੈ ਤੁਝੇ तुम्हें। हार कर मत बैठना, हार मान कर मत बैठना, अभी बहुत आगे जाना है तुम्हें। जो कहते हैं तुमसे नहीं होगा, उनको कर कर दिखाना है तुम्हें, ਦਿਖਾਣਾ ਹੈ ਦੁਨੀਆ ਨੂੰ। ਜਿਹੜੇ ਕਹਿੰਦੇ ਤੇਰੇ ਵੱਸ ਦੀ ਕਰ ਸਕਦਾ, ਦਿਖਾ ਦਿਓ। ਓਏ ਤੈਨੂੰ ਕੀ ਪਤਾ, ਮੇਰਾ ਮਾਲਿਕ ਮੇਰੇ ਨਾਲ ਹੈ, ਮੈਂ ਅਸੰਭਵ ਨੂੰ ਸੰਭਵ ਕਰ ਸਕਦਾ, ਨਾ ਮੁਮਕਿਨ ਨੂੰ, ਕਿਉਂਕਿ ਮੈਨੂੰ ਕਾਮਯਾਬੀ ਦੇਣ ਵਾਲਾ ਮੇਰਾ ਮਾਲਿਕ ਮੇਰੇ, ਮੈਨੂੰ ਖੁਸ਼ੀਆਂ ਦੇਣ ਵਾਲਾ ਮੇਰਾ ਮਾਲਿਕ ਮੇਰੇ, ਮੇਰੇ ਦੁੱਖਾਂ ਨੂੰ ਦੂਰ ਕਰਨ ਵਾਲਾ ਮੇਰਾ ਮਾਲਿਕ ਮੇਰੇ, ਮੇਰੀ ਝੋਲੀ ਸੁੱਖਾਂ ਨਾਲ ਖੁਸ਼ੀਆਂ ਨਾਲ ਭਰਨ ਵਾਲਾ ਮੇਰਾ ਮਾਲਿਕ ਮੇਰੇ, ਮੇਰਾ ਮਾਲਿਕ ਮੇਰੇ, ਮੇਰਾ ਮਾਲਿਕ ਮੇਰੇ।
ਸੋ ਮਾਲਕ ਹਮੇਸ਼ਾ ਤੁਹਾਡੇ ਨਾਲ ਹੈ। ਇਹ ਐਨਰਜੀ ਇੱਦਾਂ ਹੀ ਤੁਹਾਡੇ ਅੰਦਰ ਬਣੀ ਰਵੇ, ਇਹ ਜੋਸ਼ ਇੱਦਾਂ ਹੀ ਵੱਧਦਾ ਚਲਾ ਜਾਵੇ, ਆਉਣ ਵਾਲਾ ਹਰ ਪਲ ਤੁਹਾਡੇ ਵਾਸਤੇ ਖੁਸ਼ੀਆਂ ਕਾਮਯਾਬੀ ਭਰਿਆ ਹੋਵੇ। ਇਹੀ ਸਾਡੀ ਉਸ ਮਾਲਕ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ। ਔਰ ਹੁਣ ਇਹਨਾਂ ਵਚਨਾਂ ਨਾਲ ਹੀ ਅਸੀਂ ਅੱਜ ਦੇ ਸਤਸੰਗ ਦੀ ਸਮਾਪਤੀ ਕਰਾਂਗੇ। ਔਰ ਸਤਸੰਗ ਸਮਾਪਤ ਕਰਨ ਤੋਂ ਪਹਿਲਾਂ, ਜਿੱਦਾਂ ਪਹਿਲਾਂ ਦੱਸਿਆ ਤੁਹਾਨੂੰ ਪ੍ਰੋਗਰਾਮਾਂ ਵਿੱਚ ਕਿ ਦੋ ਅਪ੍ਰੈਲ ਆ ਰਹੀ ਹੈ, ਔਰ ਦੋ ਅਪ੍ਰੈਲ ਸਰਬ ਸਾਂਝਾ ਦਰਬਾਰ ਤੇ ਬਹੁਤ ਬੜਾ ਦਿਨ ਹੈ, ਸਾਲਾਨਾ ਮੇਲਾ ਹੈ। ਉਸ ਦਿਨ ਨਿਸ਼ਾਨ ਸਾਹਿਬ ਦੀ ਚੜ੍ਹਾਈ ਵੀ ਹੈ ਔਰ ਹਜ਼ੂਰ ਗੌਸ ਪੀਰਾਂ ਨੇ ਪੀਰ ਜਿਨ੍ਹਾਂ ਨੇ ਬਾਰਾਂ ਸਾਲਾਂ ਡੁੱਬੇ ਬੇੜੇ ਬੰਨੇ ਲਾਏ, ਉਹਨਾਂ ਦਾ ਮਹਾਨ ਪਵਿੱਤਰ ਪ੍ਰਗਟ ਦਿਵਸ ਦਰਬਾਰ ਤੇ ਬੜੀ ਸ਼ਰਧਾ ਨਾਲ, ਬੜੇ ਚਾਵਾਂ ਨਾਲ, ਬੜੀਆਂ ਖੁਸ਼ੀਆਂ ਨਾਲ, ਧੂਮ ਧਾਮ ਨਾਲ ਮਨਾਇਆ ਜਾ ਰਿਹਾ ਹੈ। ਦੋ ਅਪ੍ਰੈਲ ਦਿਨ ਐਤਵਾਰ, ਸੋ ਜ਼ਿਆਦਾ ਦੂਰ ਨਹੀਂ ਹੈ ਦਿਨ। ਜਿੱਦਾਂ ਅੱਜ ਤੁਸੀਂ ਜੀ ਪਹੁੰਚੇ ਹੋ, ਇਸੇ ਤਰ੍ਹਾਂ ਦੋ ਅਪ੍ਰੈਲ ਨੂੰ ਪਹੁੰਚੋ। ਔਰ ਠੀਕ ਉਸ ਤੋਂ ਇੱਕ ਦਿਨ ਪਹਿਲਾਂ ਯਾਨੀ ਪਹਿਲੀ ਅਪ੍ਰੈਲ ਦਿਨ ਸ਼ਨੀਵਾਰ ਨੂੰ ਹਜ਼ੂਰ ਦੀ ਯਾਦ ਵਿੱਚ ਖੁਸ਼ੀਆਂ ਨਾਲ ਹੁਸ਼ਿਆਰਪੁਰ ਸਿਟੀ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜੋ ਕਿ ਤਿੰਨ ਵਜੇ ਆਰੰਭ ਹੋਏਗੀ। ਸੋ ਕੋਸ਼ਿਸ਼ ਕਰੋ ਕਿ ਦੋ ਢਾਈ ਵਜੇ ਤੱਕ ਹੁਸ਼ਿਆਰਪੁਰ 'ਚ ਰੋਸ਼ਨ ਗਰਾਊਂਡ ਇੱਕ ਪੈਂਦਾ ਹੈ ਏਰੀਆ, ਬੜਾ ਮਸ਼ਹੂਰ ਹੈ। ਤੁਸੀਂ ਨੈਟ ਤੇ ਵੀ ਸਰਚ ਕਰੋਗੇ, ਮੈਪ ਲਾਉਂਗੇ ਤਾਂ ਬੜੀ ਆਸਾਨੀ ਨਾਲ ਉੱਥੇ ਪਹੁੰਚ ਜਾਓਗੇ। ਰੋਸ਼ਨ ਗਰਾਊਂਡ ਜਿੱਥੋਂ ਸ਼ੋਭਾ ਯਾਤਰਾ ਆਰੰਭ ਹੋਣੀ ਹੈ, ਤਿੰਨ ਵਜੇ ਸ਼ੋਭਾ ਯਾਤਰਾ ਆਰੰਭ ਹੋਣੀ ਹੈ। ਫਿਰ ਹੁਸ਼ਿਆਰਪੁਰ 'ਚ ਚੱਕਰ ਲੱਗੇਗਾ ਸ਼ੋਭਾ ਯਾਤਰਾ ਦਾ, ਔਰ ਉਸ ਤੋਂ ਬਾਅਦ ਫਿਰ ਉਹ ਯਾਤਰਾ ਦਰਬਾਰ ਤੱਕ ਜਾਏਗੀ। ਤੇ ਅਸੀਂ ਤੁਹਾਨੂੰ ਪਿਆਰ ਨਾਲ ਸੱਦਾ ਦਿੰਦੇ ਹਾਂ ਕਿ ਤੁਸੀਂ ਸਾਰੇ ਅਗਰ ਤੁਹਾਡੇ ਅੰਦਰ ਇੰਨਾ ਕੁ ਵੀ ਪਿਆਰ ਹੈ ਤਾਂ ਇੱਕ ਵਾਰ ਮਾਲਕ ਦੇ ਚਰਨਾਂ 'ਚ ਪਹੁੰਚੋ। ਤੁਸੀਂ ਇੰਨਾ ਕੁ ਪਿਆਰ ਲੈ ਕੇ ਆਓਗੇ, ਮਾਲਕ ਤੁਹਾਨੂੰ ਬਹੁਤੀਆਂ ਰਹਿਮਤਾਂ ਦੇ ਕੇ ਭੇਜਣਗੇ। ਕਿਉਂਕਿ ਉਹਦੇ ਘਰ 'ਚ ਜੋ ਜਾਂਦਾ ਹੈ ਨਾ, ਤੁਸੀਂ ਕੁਦਰਤ ਨੂੰ ਇੱਕ ਬੀਜ ਦਿੰਦੇ ਹੋ, ਪਰਮਾਤਮਾ ਉਹਦੀਆਂ ਦੇਖੋ ਕਿੰਨੇ ਦਾਣੇ ਬਣਾ ਕੇ, ਬੋਰੀਆਂ ਬਣਾ ਕੇ ਘਰ 'ਚ ਭੇਜਦਾ। ਇਹ ਰਹਿਮਤ ਹੈ ਮਾਲਕ ਦੀ। ਇਸ ਲਈ ਕੋਸ਼ਿਸ਼ ਕਰੋ ਕਿ ਡੇਢ ਕੁ ਦਿਨ ਦਾ ਟਾਈਮ ਮਾਲਕ ਦੀ ਖਾਤਰ ਕੱਢੋ। ਡੇਢ ਕੁ ਦਿਨ ਦਾ ਕਿਉਂ ਕਿ ਦੋ ਢਾਈ ਵਜੇ ਤੱਕ ਉੱਥੇ ਪਹੁੰਚੋ, ਸ਼ੋਭਾ ਯਾਤਰਾ ਦਾ ਆਨੰਦ ਲਓ, ਫਿਰ ਰਾਤ ਨੂੰ ਦਰਬਾਰ ਤੇ ਸਤਸੰਗ ਦਾ ਆਨੰਦ ਲਓ, ਅਗਲੇ ਦਿਨ ਸਵੇਰੇ ਨਿਸ਼ਾਨ ਸਾਹਿਬ ਦੀ ਚੜ੍ਹਾਈ ਦਾ ਆਨੰਦ ਲਓ, ਫਿਰ ਉਸ ਤੋਂ ਬਾਅਦ ਸਤਸੰਗ ਦਾ ਆਨੰਦ ਲਓ। ਔਰ ਲੰਗਰ ਪਾਣੀ ਹਰ ਚੀਜ਼ ਸੰਗਤ ਵਾਸਤੇ ਖੁੱਲ੍ਹਾ ਇੰਤਜ਼ਾਮ ਹੈ, ਰਹਿਣ ਦਾ, ਖਾਣ ਪੀਣ ਦਾ ਪੂਰਾ ਪ੍ਰਬੰਧ ਹੈ ਤੁਹਾਡੇ ਵਾਸਤੇ। ਇਹ ਨਾ ਸੋਚੋ ਪਹਿਲੀ ਵਾਰ ਜਾਵਾਂਗੇ ਤਾਂ ਕਿੱਦਾਂ ਕੀ ਬਣੂਗਾ। ਤੁਸੀਂ ਚਾਹੇ ਪਹਿਲੀ ਵਾਰ ਆਓ, ਚਾਹੇ ਤੁਹਾਨੂੰ ਆਉਂਦਿਆਂ ਨੂੰ ਜਿੰਨਾ ਮਰਜ਼ੀ, ਸਾਡੇ ਵਾਸਤੇ ਸਾਰੇ ਸਾਡੇ ਪਿਆਰੇ ਆ, ਪੂਰਾ ਖਿਆਲ ਰੱਖਾਂਗੇ ਤੁਹਾਡਾ। ਸਮਝਦੇ ਹੋ? ਮਾਲਕ ਦੇ ਘਰ ਚ ਆਉਣਾ ਹੈ ਤਾਂ ਉੱਦਾਂ ਜਾਗੋ ਤੇ ਵੀ ਚਲੇ ਜਾਂਦੇ ਹੋ, ਜਾਂਦੇ ਹੋ ਕਿ ਨਹੀਂ? ਜੇ ਰਿਸ਼ਤੇਦਾਰਾਂ ਦੀ ਖੁਸ਼ੀ ਦੀ ਖਾਤਰ ਇੱਕ ਰਾਤ ਪਹਿਲਾਂ ਜਾਗੋ ਤੇ ਜਾ ਸਕਦੇ ਹੋ, ਬਰਾਤਾਂ 'ਚ ਜਾ ਸਕਦੇ ਹੋ, ਪੈਲਸਾਂ 'ਚ ਜਾ ਸਕਦੇ ਹੋ, ਤਾਂ ਫੇਰ ਗੱਲ ਕਵਾਂਗੇ ਇੱਕ ਵਾਰ ਮਾਲਕ ਦੀ ਖਾਤਰ ਆ ਕੇ ਦੇਖੋ। ਰਿਸ਼ਤੇਦਾਰਾਂ ਦੇ ਕੋਲ ਤੁਸੀਂ ਹਜ਼ਾਰਾਂ ਵਾਰ ਗਏ ਹੋਵੋਗੇ, ਉਹ ਨਹੀਂ ਮਿਲੇਗਾ ਜੋ ਮਾਲਕ ਦੇ ਦਰ ਤੇ ਇੱਕ ਵਾਰ ਆਉਣ ਨਾਲ ਮਿਲ ਜਾਣਾ ਤੁਹਾਨੂੰ। ਕਿਉਂਕਿ ਤਕਦੀਰ ਤਾਂ ਉਹਦੇ ਘਰ 'ਚ ਹੀ ਬਦਲੀ ਜਾਂਦੀ ਹੈ, ਮੁਸ਼ਕਿਲਾਂ ਤਾਂ ਉਹਦੇ ਦਰ ਤੇ ਹੀ ਹੱਲ ਹੁੰਦੀਆਂ ਹੈ, ਨਾ ਮੁਮਕਿਨ ਉਹਦੇ ਦਰ ਤੇ ਹੀ ਹੁੰਦਾ ਹੈ। ਇਸ ਲਈ ਜੋ ਸਾਨੂੰ ਗੁਰੂਆਂ, ਰਹਿਬਰਾਂ, ਫਕੀਰਾਂ ਦੇ ਕੋਲੋਂ ਮਿਲ ਜਾਣਾ ਹੈ, ਉਹ ਸਾਨੂੰ ਪੂਰੀ ਦੁਨੀਆ ਘੁੰਮ ਕੇ ਵੀ ਨਹੀਂ ਮਿਲਣਾ। ਸਮਝਦੇ ਹੋ ਕਿ ਨਹੀਂ? ਇਸ ਲਈ ਟਾਈਮ ਕੱਢ ਕੇ ਆਣਾ। ਪਹਿਲੀ ਔਰ ਦੋ ਤਰੀਕ, ਪਹਿਲੀ ਅਪ੍ਰੈਲ ਔਰ ਦੋ ਅਪ੍ਰੈਲ। ਪਹਿਲੀ ਅਪ੍ਰੈਲ ਜਦੋਂ ਦੱਸਿਆ ਤਿੰਨ ਵਜੇ ਰਥ ਯਾਤਰਾ ਆਰੰਭ ਹੋਣੀ ਹੈ, ਸ਼ੋਭਾ ਯਾਤਰਾ, ਤਾਂ ਸਾਨੂੰ ਬੜੀ ਖੁਸ਼ੀ ਹੋਏਗੀ, ਕਿਉਂਕਿ ਅਸੀਂ ਤੁਹਾਨੂੰ ਬਹੁਤ ਪਿਆਰ ਕਰਦੇ ਲਈ ਪਿਆਰ ਨਾਲ ਸੱਦਾ ਦੇ ਰਹੇ ਹਾਂ ਕਿ ਹੁਮ ਹੁਮਾ ਕੇ ਪਹੁੰਚੋ। ਆਪ ਵੀ ਆਓ, ਆਪਣੇ ਸੱਜਣਾ ਮਿੱਤਰਾਂ ਰਿਸ਼ਤੇਦਾਰਾਂ ਨੂੰ ਵੀ ਲੈ ਕੇ ਆਓ, ਰਲ ਮਿਲ ਕੇ ਗੱਡੀਆਂ ਕਰ ਲਓ। ਤਾਂ ਕਈ ਵਾਰ ਬੰਦਾ ਕਹਿੰਦੇ ਗੱਡੀ ਕਰਨ ਜੋਗੇ ਪੈਸੇ ਹੈ ਨਹੀਂ, ਤੁਸੀਂ ਗੱਡੀ ਲੈ ਕੇ ਆਓ, ਪੈਸੇ ਸਾਨੂੰ ਦੱਸ ਦਿਓ, ਅਸੀਂ ਦੇ ਦੇਵਾਂਗੇ।
ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਕੋਈ ਬੰਦਾ ਕਹਿੰਦਾ ਗੱਡੀ ਲਿਆਂਦੀ ਹੈ, ਕਿਰਾਇਆ ਦੇਣ ਨੂੰ, ਉਹ ਕੋਈ ਗੱਲ ਨਹੀਂ, ਕਿਰਾਇਆ ਦਾ ਵੀ ਇੰਤਜ਼ਾਮ ਹੋ ਜਾਏਗਾ, ਪਰ ਰਹਿਮਤਾਂ ਲੁੱਟਣ ਜ਼ਰੂਰ ਪਹੁੰਚੋ, ਕਿਉਂਕਿ ਜੇ ਤੁਹਾਨੂੰ ਕਹਿ ਤਾਂ ਪਿਆਰ ਹੈ ਤਾਂ ਫਿਰ ਅਸੀਂ ਨਹੀਂ ਚਾਹੁੰਦੇ ਇਹਨਾਂ ਰਹਿਮਤਾਂ ਤੋਂ ਤੁਸੀਂ ਵਾਂਝੇ ਰਹੋ, ਕਿਉਂਕਿ ਐਡੀ ਵੱਡੀ ਸਾਲ ਬਾਅਦ ਇਹ ਦਿਨ ਆਉਂਦਾ ਹੈ। ਬਹੁਤ ਕੁਝ ਮਾਲਕ ਦੇ ਘਰ 'ਚ ਮੌਜੂਦ ਹੈ, ਬਸ ਹਾਸਿਲ ਤਾਂ ਤੁਹਾਨੂੰ ਹੀ ਕਰਨਾ ਪੈਣਾ। ਇਸ ਕਰਕੇ ਆਓ, ਪਹਿਲੀ ਔਰ ਦੋ ਅਪ੍ਰੈਲ ਪਹੁੰਚੋ, ਇਸ ਸਾਲਾਨਾ ਮੇਲੇ ਵਿੱਚ ਸ਼ਾਮਿਲ ਹੋਵੋ ਔਰ ਮਾਲਕ ਦੀ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ ਆਨੰਦ ਨਾਲ, ਖੁਸ਼ੀਆਂ ਨਾਲ, ਕਾਮਯਾਬੀ, ਸਫਲਤਾ ਨਾਲ ਭਰਪੂਰ ਕਰੋ ਔਰ ਆਉਣ ਵਾਲਾ ਹਰ ਪਲ ਤੁਹਾਡੇ ਵਾਸਤੇ ਖੁਸ਼ੀਆਂ, ਕਾਮਯਾਬੀ, ਸਫਲਤਾ ਭਰਿਆ ਹੋਏਗਾ। ਇਸ ਲਈ ਕੋਸ਼ਿਸ਼ ਕਰਨੀ ਜ਼ਰੂਰ ਪਹੁੰਚਣ ਦੀ। ਔਰ ਹੁਣ ਅੰਤ ਵਿੱਚ ਇਹੀ ਉਸ ਮਾਲਕ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਾਂਗੇ ਕਿ ਮਾਲਕ ਤੁਹਾਨੂੰ ਸਭ ਨੂੰ ਨਾਮ ਨਾਲ ਜੁੜਨ ਦੀ ਤਾਕਤ ਦੇਣ, ਨਾਮ ਜਪਣ ਦੀ ਤਾਕਤ ਦੇਣ, ਸੇਵਾ ਸਿਮਰਨ ਕਰਨ ਦਾ ਬਲ ਬਖਸ਼ਣ ਔਰ ਸਦਾ ਤੁਹਾਡੇ ਚਿਹਰਿਆਂ ਤੇ ਸਮਾਈਲ, ਤੁਹਾਡੇ ਜੀਵਨ 'ਚ ਖੁਸ਼ੀ ਬਣੀ ਰਵੇ। ਹੱਸ ਕੇ ਦਿਖਾਓ ਜ਼ਰਾ, ਇੰਨਾ ਕੁ ਮਜ਼ਾ ਆਇਆ ਕਿ ਨਹੀਂ? ਫਿਰ ਖੁਸ਼ ਹੋ ਕਿ ਨਹੀਂ? ਹੱਸ ਕੇ ਦਿਖਾ ਦਿਓ ਇੱਕ ਵਾਰੀ ਹੋਰ। ਮੈਂ ਬਹੁਤ ਖੁਸ਼ੀ ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਏਦਾਂ ਹੀ ਖੁਸ਼ ਰਹੋ, ਤੁਹਾਡੇ ਚਿਹਰਿਆਂ ਤੇ ਮੁਸਕਰਾਹਟ, ਜੀਵਨ 'ਚ ਖੁਸ਼ੀ ਹਮੇਸ਼ਾ ਬਣੀ ਰਵੇ, ਆਉਣ ਵਾਲਾ ਵਾਸਤੇ ਕਾਮਯਾਬੀ, ਸਫਲਤਾ ਭਰਿਆ ਹੋਵੇ। ਇਹੀ ਸਾਡੀ ਉਸ ਮਾਲਕ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ। ਔਰ ਹੁਣ ਅੰਤ ਵਿੱਚ ਤੁਹਾਡੇ ਸਭ ਦੇ ਅੰਦਰ ਵਸਦੇ ਉਸ ਮਾਲਕ ਨੂੰ ਪ੍ਰਣਾਮ, ਸਾਡਾ ਪ੍ਰਣਾਮ ਸਵੀਕਾਰ ਕਰੋ। ਜੈ ਮਾਲਕਾ।
ਜੈ ਮਾਲਕਾਂ ਦੀ, ਜੈ ਮਾਲਕਾਂ ਦੀ, ਜੈ ਮਾਲਕਾਂ ਦੀ। ਮਾਲਕਾਂ ਨੇ ਇੰਨੀ ਐਨਰਜੀ ਭਰੀ, ਜਰਾ ਜ਼ੋਰਦਾਰ ਤਾਲੀ ਮਾਰ ਕੇ ਦਿਖਾਓ ਤੇ ਦੇਖੀਏ ਕਿੰਨੀ ਐਨਰਜੀ ਹੈ। ਤਾਂ ਆਓ ਦੋ ਲਾਈਨਾਂ ਬਣਾਓ, ਆਪਾਂ ਸਾਰੇ ਭੈਣ ਭਰਾ ਮਾਲਕਾਂ ਦੇ ਚਰਨਾਂ 'ਚ ਮੱਥਾ ਟੇਕ ਲਈਏ ਜੀ। ਔਰ ਕੋਸ਼ਿਸ਼ ਕਰੋ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ, ਅਗਰ ਅਸੀਂ ਆਪਣੇ ਦਰਬਾਰ ਵਾਸਤੇ ਕੋਈ ਦੇ ਨਾਲ ਆਓ, ਮੱਥਾ ਟੇਕੋ, ਸੇਵਾ ਦੇਣ ਵਾਲੇ ਸੇਵਾ ਦੇਣਗੇ, ਕਿਉਂਕਿ ਬਾਅਦ ਚੋਂ ਤੁਸੀਂ ਫਿਰ ਲੰਗਰ ਵੀ ਛਕਣਾ। ਜੈ ਮਾਲਕਾਂ ਦੀ। ਮੇਰੇ ਵੀਰ ਮੱਥਾ ਟੇਕ ਕੇ ਇਧਰੋਂ ਲੰਘੀ ਜਾਣਗੇ ਜੀ, ਮੇਰੀਆਂ ਭੈਣਾਂ ਮੱਥਾ ਟੇਕ ਕੇ ਇਧਰੋਂ ਲੰਘੀ ਜਾਣਗੀਆਂ। ਨਿਗਾਹੀ ਥੋੜਾ ਰਸਤਾ ਬਣਾ ਲਓ, ਉਧਰੋਂ ਵੀ ਇਧਰੋਂ ਵੀ। ਜੈ ਮਾਲਕਾਂ ਦੀ।